ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ, ਜਿਹੜਾ ਵੱਡਾ ਗਰੇਵਾਲ ਹਵਾ ਕਰਕੇ ਆਇਆ ਸੀ ਉੱਥੇ ਮੌਕੇ ਤੇ ਵੀਡੀਓ ਪਾ ਕੇ ਭੱਜਿਆ ਆ ਕੇ, ਕਹਿੰਦਾ ਜੀ ਇਹ ਮੈਲਬਰਨ ਚ ਆ ਕੇ ਕਹਿੰਦਾ ਜੀ ਮੇਰੇ ਮਗਰੋਂ Gurjant singh ਨੇ ਵੀਡੀਓ ਪਾਤੀ, ਹੁਣ ਆ ਜਾਵੇ ਮੈਲਬਰਨ ਆ ਕੇ ਗੱਲ ਕਰ ਲਵੇ ਜੇ ਐਡਾ ਹੀ ਵਾ। ਤੇ ਹੁਣ ਮੈਲਬਰਨ ਤਾਂ ਆ ਚੁੱਕੇ ਆ ਜੀ। ਤੇ ਹੁਣ ਇਹ ਕਹਿੰਦਾ ਵੀ ਗੁਰੂ ਘਰ ਦੇ ਵਿੱਚ ਕਰਨੀਆਂ ਵਿਚਾਰ, ਇਹਨੇ ਇੱਕ ਸਟੇਟਸ ਪਾਇਆ ਤੇ ਇਹਨੂੰ ਅਸੀਂ ਕੱਲ ਸ਼ਾਮ ਨੂੰ ਇਹ ਕਹਿਤਾ ਸੀ, ਜਿਹੜਾ ਸੁਰਿੰਦਰ ਸਿੰਘ ਆ ਨਾ, ਜਿਹੜਾ ਬੰਦਾ ਇਹਦਾ ਪ੍ਰਮੋਟਰ ਆ, ਜੋ ਵੀ ਆ, ਜਿਹੜਾ ਮੇਨ ਆ ਉਰੇ ਮੈਲਬਰਨ ਦੇ ਵਿੱਚ, ਉਹ ਵੀਰ ਨੂੰ ਕੱਲ ਸ਼ਾਮ ਨੂੰ ਇਹ ਕਹਿ ਦਿੱਤਾ ਗਿਆ ਸੀ ਵੀ ਅਸੀਂ ਕਿਸੇ ਗੁਰੂ ਘਰ ਦੇ ਵਿੱਚ ਵਿਚਾਰ ਨਹੀਂ ਕਰਨੀ। ਜਰਮਨੀ ਵਾਲਾ ਮਾਮਲਾ ਤੁਸੀਂ ਸਾਰੇ ਹੀ ਜਾਣਦੇ ਹੋ, ਸਾਰੇ ਹੀ ਸਿਆਣੇ ਹੋ, ਠੀਕ ਹੈ ਜੀ। ਸਾਨੂੰ ਨਹੀਂ ਪਤਾ ਹੁਣ ਇਹਦੇ ਵਰਗਾ ਕੋਈ ਇਹਦੇ ਨਾਲ ਦਾ ਹੋਵੇ ਬੰਦਾ, ਉੱਥੇ ਪੁਲਿਸ ਸੱਦ ਲਵੇ ਉਈਓ ਬੇਮਤਲਬ ਤੋਂ ਹੁੱਲੜਬਾਜੀ ਕਰਨੇ ਨੂੰ ਇੱਥੇ ਜਨਤਾ ਵਾਧੂ ਬੈਠੀ ਆ, ਠੀਕ ਹੈ ਜੀ। ਉੱਥੇ ਪੁਲਿਸ ਨੇ ਆਉਣਾ, ਸਣੇ ਜੁੱਤੀਆਂ ਅੰਦਰ ਵੜਦੇ ਨੇ ਉਹ ਗੁਰਦੁਆਰੇ ਦੇ ਨੰਗੇ ਸਿਰ। ਸੋ ਅਸੀਂ ਗੁਰੂ ਘਰ ਦੀ ਬੇਅਦਬੀ ਨਹੀਂ ਕਰਵਾਉਣੀ। ਤੇ ਬਾਕੀ ਇਹ ਕੋਈ ਸੰਤ ਮਹਾਤਮਾ ਨਹੀਂ ਹੈਗਾ, ਨਾ ਇਹ ਕੋਈ ਪ੍ਰਚਾਰਕ ਆ ਸਿੱਖ ਕੌਮ ਦਾ ਵੀ ਜਿਹੜਾ ਇਹਦੇ ਨਾਲ ਗੁਰੂ ਘਰ ਦੇ ਅੰਦਰ ਵਿਚਾਰ ਕੀਤੀ ਜਾਵੇ। ਨਾਲੇ ਜਿਸ ਗੁਰੂ ਘਰ ਦੇ ਅੰਦਰ ਇਹ ਜਿਸ ਲੱਚਰ ਗਾਇਕੀ ਦੇ ਹੱਕ 'ਚ ਇਹ ਕਰਨ ਨੂੰ ਫਿਰਦਾ ਵਿਚਾਰ, ਉੱਥੇ ਜਿਹੜਾ ਸਾਡਾ ਗੁਰੂ ਵਿਰਾਜਮਾਨ ਆ, ਗੁਰੂ ਸਾਹਿਬ ਤਾਂ ਉਸ ਚੀਜ਼ ਦੀ ਖਿਲਾਫਤ ਕਰ ਰਹੇ ਨੇ। ਗੁਰੂ ਸਾਹਿਬ ਤਾਂ ਕਹਿੰਦੇ ਨੇ ਕਿ ਵਿਚਾਰ ਇਹੋ ਜਿਹੇ ਬੰਦੇ ਨਾਲ ਤਾਂ ਚਲੋ ਕਰਨੀ ਹੋਗੀ ਹੈ। ਗੁਰੂ ਸਾਹਿਬ ਤਾਂ ਕਹਿੰਦੇ ਨੇ ਅਸੀਂ ਕੰਨਾਂ ਦੇ ਵਿੱਚ ਬੋਲ ਪੈਣੇ ਨਹੀਂ ਦੇਣੇ ਇਹੋ ਜਿਹੇ ਗੀਤਾਂ ਦੇ ਜਿਹੜੇ ਗਾਉਂਦੇ ਨੇ। ਸੋ ਗੁਰੂ ਘਰ ਦੇ ਅੰਦਰ ਕੋਈ ਵਿਚਾਰ ਨਹੀਂ ਹੋਊ। ਇਹ ਇਸ ਤੋਂ ਇਲਾਵਾ ਕੋਈ ਵੀ ਜਨਤਕ ਥਾਂ ਸਾਨੂੰ ਦੱਸ ਦੇਵੇ, ਕੋਈ ਪਾਰਕ ਹੋਵੇ ਜਾਂ ਕੁਝ ਵੀ ਹੋਵੇ, ਉੱਥੇ ਇਹ ਸਾਨੂੰ ਦੱਸ ਦੇਵੇ, ਅਸੀਂ ਪਹੁੰਚ ਜਾਂਗੇ। ਜਗ੍ਹਾ ਵੀ ਇਹਦੀ ਹੋਊਗੀ, ਕੋਈ ਜਨਤਕ ਥਾਂ ਪੂਰੇ ਮੈਲਬਰਨ ਦੇ ਵਿੱਚ ਕਿਸੇ ਵੀ ਥਾਂ ਤੇ, ਸਮਾਂ ਵੀ ਇਹਦਾ ਹੋਊਗਾ, ਦਿਨ ਵੀ ਦੱਸ ਦੇਵੇ ਕਿਹੜਾ। ਇਹ ਵੀ ਨਹੀਂ ਮੈਨੂੰ ਇਹ ਕਾਹਲੀ ਨਹੀਂ ਹੈਗੀ ਮੈਨੂੰ ਮੁੜਨ ਦੀ ਵੀ ਮੈਂ ਅੱਜ ਆ ਵਿਚਾਰ ਕਰਨੀ ਆ ਜਾਂ ਕੱਲ੍ਹ ਨੂੰ ਇਹ ਕਰਨੀ ਆ। ਦਿਨ ਵੀ ਦੱਸ ਦੇਵੇ, ਇਹਨੂੰ ਖੁੱਲ੍ਹਾ ਟਾਈਮ ਦਿੱਤਾ, ਖੁੱਲ੍ਹੇ ਵਿਚਾਰ ਹੋਣਗੇ। ਪਰ ਆਹ ਗੁਰੂ ਘਰ ਦੇ ਅੰਦਰ ਨਹੀਂ ਹੋਣਾ ਕੰਮ। ਅੱਛਾ, ਡਰਨਾ ਹੁਣ, ਭੱਜਣਾ ਹੁਣ, ਇਹ ਤੇਰੇ ਤੇ ਮੇਰੇ ਵਿਚਕਾਰ ਮਾਮਲਾ ਆ, ਕੋਈ ਪੰਥਕ ਮਸਲਾ ਦੂਜੇ ਲੋਟ ਨਹੀਂ ਹੈਗਾ। ਕੋਈ ਦੋ ਪ੍ਰਚਾਰਕਾਂ ਦੇ ਵਿੱਚ, ਪੰਥ ਦਿਆਂ ਦੇ ਵਿੱਚ ਕੋਈ ਹੋਣਾ, ਕੋਈ ਗੁਰਬਾਣੀ ਦੇ ਉੱਤਰ ਉੱਤੇ ਵਿਚਾਰ ਗੋਸ਼ਟੀ ਹੋਣੀ ਆ ਵੀ ਗੁਰਬਾਣੀ ਤੇਰੇ ਵੀ ਹੱਕ ਪੂਰਦੀ ਹੋਵੇ ਫੇਰ ਤੂੰ ਗੱਲ ਕਰੇ। ਸੋ ਗੁਰੂ ਘਰ ਦੇ ਅੰਦਰ ਬਿਲਕੁਲ ਵਿਚਾਰ ਨਹੀਂ ਹੋਊ। ਜਰਮਨੀ ਵਾਲੇ ਮਾਮਲੇ ਤੋਂ ਸਾਰੀ ਤੁਸੀਂ ਜਾਣੂ ਹੋ। ਤੇ ਇੱਕ ਗੱਲ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਇਹ ਕਹਿੰਦੇ ਨੇ ਜੀ ਰੋਮਾਂਸ ਗਾਉਣਾ ਅਸੀਂ, ਆਹ ਗਾਉਣਾ, ਉਹ ਗਾਉਣਾ। ਇਸ ਪਾਸੇ ਤਾਂ ਜੀ ਲਕੀਰੇ ਮਾਰ ਦੋ, ਅਸੀਂ ਦੂਜੇ ਪਾਸੇ ਤਾਂ ਜਾਣਾ ਹੀ ਹੈ ਨਹੀਂ, ਲਾਈਨੇ ਮਾਰਤੀ। ਰੋਮਾਂਸ ਰਮੂਸ ਕੁਛ ਨਹੀਂ, ਸਾਡੇ ਗੁਰੂ ਸਾਹਿਬ ਨੇ ਕਹਿਤਾ ਵੀ ਪਰਾਈ ਇਸਤਰੀ ਵੱਲ ਤੱਕਣ ਤੱਕ ਦੀ ਮਨਾਹੀ ਆ, ਬਾਕੀ ਤਾਂ ਚੀਜ਼ਾਂ ਬਹੁਤ ਪਰੇ ਦੀਆਂ ਨੇ। ਆਸ਼ਕੀ ਉਸ਼ਕੀ ਜਿਹੜਾ ਗੰਦ ਆ ਇਹ ਅਸੀਂ ਆਪਣੇ ਯੂਥ ਨੂੰ ਆ ਪਾਸੇ ਬਿਲਕੁਲ ਨਹੀਂ ਜਾਣ ਦੇਣਾ। ਤੇ ਅਸੀਂ ਜਿਹੜੀ ਚੀਜ਼ ਦੇ ਫੈਨ ਆ ਉਹ ਤੁਹਾਨੂੰ ਹੁਣ ਸੁਣਾ ਦਿੰਨੇ ਆ। ਆ ਵੀਰ ਕਰ ਰਹੀਆਂ,
ਨਹੀਂ ਨੱਥ ਪਾਉਂਦੇ, ਬਾਜ ਕਦੇ ਨਾ ਪਿੰਜਰੇ ਦੇ ਵਿੱਚ ਸਮਾਉਂਦੇ, ਬਾਜੀ ਲਾ ਕੇ ਸੂਰਮੇ ਸਿਰ ਨਾਲ ਨਿਭਾਉਂਦੇ, ਸੂਰੇ ਕਰਦੇ ਬਚਨ ਜੋ ਉਹ ਤੋੜ ਨਿਭਾਉਂਦੇ, ਖੂਨ ਡੋਲ ਕੇ ਕੌਮ ਨੂੰ ਉਹ ਰੰਗ ਚੜਾਉਂਦੇ, ਵਾਰਾਂ ਲਾਡੂ ਭਾਣੀਏ ਸੰਤਾਂ ਦੀਆਂ ਗਾਉਂਦੇ।
ਚੱਲ ਮੇਰਾ ਵੀਰ ਸੁਣ ਲੈ ਵੱਡੇ ਗਰੇ ਵਾਲਾ।
ਸੰਤਾਂ ਫਰਮਾ ਦਿੱਤਾ, ਜਿਹੜੀ ਕੌਮ ਗੁਰਾਂ ਨੇ ਸਾਜੀ, ਸੇਵਕ ਹਾਂ ਸਤਿਗੁਰ ਦਾ, ਲਾਵਾਂਗਾ ਸਿਰ ਧੜ ਦੀ ਬਾਜੀ। ਤੂੰ ਏ ਕਰ ਜਾਵਾਂਗਾ ਜਿਹੜੇ ਬੋਲ ਕਰਾਂ ਇੱਕ ਵਾਰੀ। ਇਹ ਬਾਜੀ ਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ। ਬਾਜੀ ਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ। ਮਾਲਕ ਨੀ ਵੱਡਾ ਦਾ ਮੈਨੂੰ ਪਿਆਰੇ, ਆਪ ਬਾਣੇ ਲਈ ਕਰਦਾ ਕਾਰਜ ਸਾਰੇ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।